ਰਵੀ ਦਾਸ ਦਾ ਨਾਮ ਲਏਗਾ ਹਲਕਾ ਗਰਤਾਸਪੁਰ ਦੇ ਪਿੰਡ ਭਾਗੋਕਾਵਾ ਵਿੱਚ ਸ਼ਰਾਰਤੀ ਅਨਸਰਾਂ ਵੱਲੋਂ ਸ੍ਰੀ ਗੁਰੂ ਰਵੀਦਾਸ ਮੰਦਿਰ ਦੀ ਕੀਤੀ ਪੰਤੋੜ ਸ੍ਰੀ ਗੁਰੂ ਰਵੀਦਾਸ ਮੰਦਿਰ ਵਿੱਚ ਲੱਗੀਆਂ ਸ੍ਰੀ ਗੁਰੂ ਰਵੀਦਾਸ ਮਹਾਰਾਜ ਜੀ ਦੀਆਂ ਫੋਟੋਆਂ ਨੂੰ ਵੀ ਕੀਤਾ ਗਿਆ 77 ਮਿੱਤਰ ਹਲਕਾ ਗਰਤਾਸਪੁਰ ਦੇ ਪਿੰਡ ਭਾਗੋਕਾਵਾ ਵਿੱਚ ਸ਼ਰਾਰਤੀ ਅਨਸਰਾਂ ਵੱਲੋਂ ਨਵੇਂ ਬਣੇ ਸ੍ਰੀ ਗੁਰੂ ਰਵੀਦਾਸ ਮੰਦਿਰ ਦੀ ਪੰਤੋੜ ਕੀਤੀ ਗਈ ਪਿੰਡ ਵਾਸੀਆਂ ਵਿੱਚ ਇਸ ਗੱਲ ਨੂੰ ਲੈ ਕੇ ਰੋਸ ਹੈ ਉਹਨਾਂ ਕਹਿੰਦੇ ਕਿ ਚੈੱਕ ਕਰ ਕੋਈ ਗਲਾ ਸ਼ਿਕਵਾ ਸੀ ਤਾਂ ਸਾਡੇ ਨਾਲ ਗੱਲਬਾਤ ਕੀਤੀ ਜਾਂਦੀ ਮੰਦਰ ਦੀ ਪੰਤ ਤੋੜ ਕਰਕੇ ਕਿਉਂ ਸ਼੍ਰੀ ਗੁਰੂ ਰਵੀਦਾਸ ਮੰਦਿਰ ਦੀ ਬੇਦਬੀ ਕੀਤੀ ਗਈ ਹੈ ਪਿੰਡ ਦੇ ਲੋਕਾਂ ਨੇ ਬੇਦਬੀ ਹੋਣ ਤੇ ਉੱਪਰ ਰੋਸ ਪ੍ਰਦਰਸ਼ਨ ਕਰਦਿਆਂ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਗੁਹਾਰ ਲਗਾਈ ਹੈ ਕੀ ਨਾਮ ਆਪਣਾ ਔਰ ਕਿਹੜਾ ਪਿੰਡ ਆਏ ਮੈਂ ਜੀ ਮੋਹਨ ਲਾਲ ਪਿੰਡ ਵਿਭਾਗੂ ਕਾਹਾਂ ਕੀ ਗੱਲ ਹੋਈ ਏ ਇੱਥੇ ਜੀ ਅੱਜ ਸਵੇਰ ਤੜਕਸਾਰ ਮਤਲਬ ਸਾਡੇ ਨੌਜਵਾਨ ਜਿਹੜੇ ਮੁੰਡੇ ਨੇ ਤੇ ਇਹ ਸਾਡੀ ਆਪਣੇ ਜਨੀ ਬੀਵੀ ਇੱਥੇ ਜੋ ਜਗਾਉਣ ਆਈ ਤੇ ਜਦੋਂ ਉਹਨਾਂ ਨੇ ਦੇਖਿਆ ਆਣ ਕੇ ਤੇ ਫੋਟੋਆਂ ਜਿਹੜੀਆਂ ਸੀ ਨਾ ਉਹ ਤੋਂ ਡੁੱਡਰ ਖਿਲਰੀਆਂ ਪਈਆਂ ਸੀਗਾ ਤੇ ਸਾਡਾ ਜਿਹੜਾ ਆਪਣੇ ਬੋਰਡ ਲਾਇਆ ਗੁਰੂ ਰਵੀਦਾਸ ਗੁਰਦੁਆਰਾ ਉਹਦਾ ਬੋਰਡ ਵੀ ਪਾਟਾ ਹੋਆ ਤੇ ਬੋਰਡ ਨੂੰ ਜਿਹੜਾ ਬਿਲਕੁਲ ਹਲਾਇਆ ਮਤਲਬ ਵੀ ਤੋੜਨ ਦੀ ਕੋਸ਼ਿਸ਼ ਕੀਤੀ ਤੇ ਬਾਕੀ ਸਾਡੇ ਆ ਸਾਹਮਣੇ ਲੱਗਾ ਸੀਗਾ ਬੈਨਰ ਗੁਰੂਆਂ ਦਾ ਮਤਲਬ ਤੇ ਉਹ ਵੀ ਇਹਨਾਂ ਨੇ ਮਤਲਬ ਵੀ ਪਾੜ ਪੂੜ ਕੇ ਤੇ ਪਤਾ ਨਹੀਂ ਕਿੱਥੇ ਲੈ ਗਏ ਇਹ ਮੇਰਾ ਮਤਲਬ ਕਹਿੰਦਾ ਵੀ ਸਾਡੇ ਗੁਰੂਆਂ ਦੀ ਜੜੀ ਆ ਬਹੁਤ ਬੇਅਬਦੀ ਹੋਈ ਆ ਕਿਉਂਕਿ ਜੇ ਕੋਈ ਗੱਲਬਾਤ ਇਹਨਾਂ ਦੀ ਹੈ ਤੇ ਉਹ ਮਤਲਬ ਇਨਸਾਨਾਂ ਨਾਲ ਕਰਨ ਜਾਂ ਸਾਡੇ ਨਾਲ ਗੱਲਬਾਤ ਸਾਡੇ ਨਾਲ ਕਰਨ ਪਰ ਇੱਕ ਗੁਰੂਆਂ ਨਾਲ ਮਤਲਬ ਇਹਨਾਂ ਨੇ ਬੇਅਬਦੀ ਕੀਤੀ ਆ ਮਤਲਬ ਵੀ ਇਹਦੇ ਬਹੁਤ ਨਿੰਦਣਯੋਗ ਆ ਤੇ ਉਹਦੇ ਸ਼ਬਦ ਦੇ ਵਿੱਚ ਆਪਾਂ ਪ੍ਰਸ਼ਾਸਨ ਨੂੰ ਵੀ ਮਤਲਬ ਵੀ ਬੁਲਾਇਆ ਇਹ ਪ੍ਰਸ਼ਾਸਨ ਜਿਹੜਾ ਵਾ ਉਹ ਲਗਾਤਾਰ ਮਤਲਬ ਮਤਲਬ ਕਾਰਵਾਈ ਕਰ ਰਿਹਾ ਵਾ ਕਿਉਂਕਿ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਅੱਜ ਤੋਂ 2 ਮਹੀਨੇ ਪਹਿਲਾਂ ਹੀ ਇਹ ਮੁੱਦਾ ਜਿਹੜਾ ਵਾ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਆ ਸੋ ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਇਹ ਸ਼ਮੁੱਦੇ ਨੂੰ ਮਤਲਬ ਜਿਹੜਾ ਵਾ ਜਲਦੀ ਤੋਂ ਜਲਦੀ ਇਹਦਾ ਪੁਲਿਸ ਕੰਪਲੀਟ ਕੀਤੀ ਤੁਸੀਂ ਅਸੀਂ ਕੰਪਲੇਟ ਕੀਤੀ ਆ ਆਪਣੇ ਪੁਲਿਸ ਪ੍ਰਸ਼ਾਸਨ ਨੂੰ ਬਾਕੀ ਆਪਾਂ ਹੋਰ ਵੀ ਮਤਲਬ ਜੀ ਪੁਲਿਸਾਈ ਸ਼ਹਿਰ ਪੁਲਿਸ ਨੇ ਮਤਲਬ ਵੀ ਬੜੇ ਧਿਆਨ ਦੇ ਨਾਲ ਸੰਜੀਦਾ ਢੰਗ ਦੇ ਨਾਲ ਇਸ ਮਸਲੇ ਨੂੰ ਮਤਲਬ ਦੇਖਿਆ ਔਰ ਮਤਲਬ ਹੀ ਸਾਨੂੰ ਪੂਰਾ ਵਿਸ਼ਵਾਸ ਆ ਵੀ ਪ੍ਰਸ਼ਾਸਨ ਜਿਹੜਾ ਵਾ ਇਸ ਮਸਲੇ ਨੂੰ ਚੰਗੇ ਵਧੀਆ ਢੰਗ ਦੇ ਨਾਲ ਜਿਹੜਾ ਸੁਲਝਾਉਣ ਦੇ ਵਿੱਚ ਕਾਂਜਬ ਹੋਏਗਾ ਅਸੀਂ ਇਹੋ ਮੰਗ ਕਰਦੇ ਆ ਵੀ ਜਿਨ੍ਹਾਂ ਲੋਕਾਂ ਨੇ ਸਾਡੇ ਗੁਰੂ ਸਾਹਿਬ ਦੀ ਬੇਅਦਬੀ ਕੀਤੀ ਆ ਉਹਨਾਂ ਦੇ ਖਿਲਾਫ ਜਿਹੜੀ ਆ ਉਹ ਸਖਤ ਤੋਂ ਸਖਤ ਜਿਹੜੀ ਆ ਉਹ ਕਾਰਵਾਈ ਕੀਤੀ ਜਾਵੇ ਬਣਦੀ ਕਾਰਵਾਈ ਹੈ ਉਹਨਾਂ ਦੇ ਖਿਲਾਫ ਜਿਹੜੀ ਕੀਤੀ ਜਾਵੇ ਕਿਉਂਕਿ ਤਾਂ ਕਿ ਉਹਨਾਂ ਨੂੰ ਪਤਾ ਲੱਗੇ ਕਿ ਗਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਗੁਰੂਆਂ ਦੀ ਜਿਹੜੀ ਬੀਅਫਡੀ ਆ ਉਹ ਨਾ ਹੋ ਸਕੇ ਪਨੌਰ ਕਿਹੜਾ ਪਿੰਡ ਹੈ ਔਰ ਕੀ ਸਾਰੀ ਗੱਲ ਹੋਈ ਹੈ ਹਾਂ ਪਾਜੀ ਮੇਰਾ ਰਾਜਰਾਨੀ ਨਾਮ ਆਇਆ ਤੇ ਭਾਗੋ ਕਾਮਾ ਪਿੰਡ ਹੈ ਕੀ ਸਾਰੀ ਗੱਲ ਹੋਈ ਗੱਲ ਪਾਜੀ ਅਸੀਂ ਨੇ ਇੱਥੇ ਗੁਰੂ ਕਾ ਮੰਦਰ ਬਣਾਉਣ ਡੇ ਗੁਰਦੁਆਰਾ ਬਣਾਉਣ ਡੇ ਗੁਰੂ ਸਾਹਿਬ ਤੇ ਦਾਇਆ ਅਸੀਂ 2 ਤੇ 3 ਮਹੀਨੇ ਹੋ ਗਿਆ ਕੰਮ ਲੱਗਾ ਦਾ ਤੇ ਕਦੀ ਕੋਈ ਅਚਨ ਪੈ ਜਾਂਦੀ ਕਦੀ ਕੋਈ ਪੈ ਜਾਂਦੀ ਆ ਅੱਜ ਸਾਡੇ ਬੱਚੇ ਰਾਤੀ 10 ਵਜੇ ਇੱਥੋਂ ਗਏ ਨੇ ਸਾਰੇ ਪਰਿਵਾਰ ਆਪਣੇ ਜਿੰਨੇ ਬੱਚੇ ਹੈਗੇ ਬੰਦੇ ਕੋਲੋਂ ਦੇ ਆਣ ਕੇ ਸਾਮੀ ਪਤਾ ਨਹੀਂ 2 ਵਜੇ 3 ਵਜੇ ਕਿਦੋਂ ਕਿਸ ਨੇ ਆ ਕਰਾ ਕੀਤਾ ਸਾਡਾ ਬਾਦਲਾ ਪੋਸਟ ਵੀ 파ੜ ਦਿੱਤਾ ਅੰਦਰ ਵੀ ਤਾਲਾ ਤੋੜ ਕੇ ਤੇ ਬਹੁਤ ਸਭ ਕੁਝ ਖਲਾ ਖਲੋਰਾ ਪਾ ਦਿੱਤਾ ਤੇ ਅਸੀਂ ਸਵੇਰੇ ਆਣ ਕੇ ਜੋਜਗਾਨ ਲੱਗੇ ਆਣ ਕੇ ਦੇਖਿਆ ਆ ਇਹ ਤਿੰਨ ਚਾਰ ਕਾਰਨ ਜਿਹੜੇ ਸਾਡੇ ਨਾਲ ਲਾਗਤ ਵਾਜੀ ਲੱਗਦੀ ਹੈ ਸਾਨੂੰ ਉਹਨਾਂ ਤੇ ਸ਼ੱਕ ਹੈ ਹਨ ਹੋਰ ਕਿਸੇ ਦੇ ਸ਼ੱਕ ਨਹੀਂ ਹੈਗਾ ਸਾਨੂੰ ਜਦੋਂ ਇਹ ਆਨੇ ਮਾੜਾ ਚੰਗਾ ਬੋਲਦੇ ਨੇ ਜੇ ਇਹ ਸਾਸਨ ਕਰਨੇ ਆ ਜਾਂ ਗੁਰੂ ਕਾ ਸਪਾਈ ਸਪੀ ਕਰਨੇ ਆਣ ਕਿ ਉਹਦੇ ਕਾਰਨ ਸਾਡੇ ਨਾਲ ਕਰਦੇ ਜਿਹਦੇ ਬੋਲਦੇ ਕਦੀ ਕਹਿੰਦੇ ਸਾਨੂੰ ਪੀਪਾ ਲਿਆ ਕੇ ਖੜੇ ਦਾ ਕਦੀ ਮਾੜਾ ਚੰਗਾ ਸਾਡੇ ਗੁਰੂ ਨੂੰ ਬੋਲਦੇ ਨੇ ਤੁਸੀਂ ਇੱਥੇ ਮੜੀਆਂ ਸੱਤੀ ਦੀਆਂ ਆਉ ਹੋਣਾ ਆ ਜੋ ਹੋਣਾ ਇੱਥੇ ਇਸ ਕਾਹ ਕਹਿ ਕਹਨੇ ਸਾਡੇ ਗੁਰੂ ਜੀ ਸਾਡੇ ਜਾਤ ਨੂੰ ਮਾੜਾ ਬੋਲਦੇ ਜਿਹਦੇ ਬੋਲਦੇ ਨੇ ਤੇ ਸਾਡੇ ਗੁਰੂ ਇੰਨੀ ਕਾਰਵਾਈ ਕੀਤੀ ਜਾਇ ਜਿਹੜਾ ਸਖਤ ਹੋ ਸਕਤੇ ਨੇ ਪੁਲਿਸ ਆਈ ਸੀ ਤੁਹਾਡੇ ਕੋ ਕੰਪਲੀਟ ਕੀਤੀ ਸੀ ਪੁਲਿਸ ਆਈ ਸੀ ਬਹੁਤ ਗੌਰ ਨਾਲ ਉਹਨਾਂ ਨੇ ਸਭ ਕੁਝ ਦੇਖਿਆ ਸਾਡੇ ਬਹੁਤ ਉਹਨਾਂ ਨੇ ਇੱਜ਼ਤ ਕੀਤੀ ਕੀ ਸ਼ਵਾਸਨਤ ਵਾਗੇ ਆ ਉਹ ਹੁਣ ਦੇਖੋ ਅਜੇ ਤੇ ਕਿਤੇ ਜਿਨ੍ਹਾਂ ਤੇ ਸ਼ੱਕ ਹੈ ਸਾਨੂੰ ਉਧਰ ਗੇਜ਼ ਦੇਣ ਹੈ ਅਜੇ ਇੱਥੇ ਹੀ ਆ ਕੀ ਮੰਗ ਕਰਦੇ ਹੋ ਅੰਟੀ ਤੁਸੀਂ ਹਾਂ ਸਾਰਾ ਹੀ ਮੰਗ ਕਰਦੇ ਆ ਤੁਹਾਡੀ ਜਿੰਨੀ ਸਖਤ ਸਖਤ ਕਾਰਵਾਈ ਹੋਈ ਜਾਏ ਇਹਦੇ ਉੱਤੇ ਸਾਡੇ ਅੱਗੇ ਤੋਂ ਲਾ ਕੇ ਸਾਡੇ ਨਾਲ ਕੋਈ ਪੰਗਾ ਨਾ ਪਾਣ ਸਾਨੂੰ ਮਾੜਾ ਚੰਗਾ ਨਾ ਬੋਲਣ ਨਾ ਹੀ ਭੈਜੇ ਜਾਂਦਾ ਤੇ ਸਖਤ ਸਖਤ ਸਜ਼ਾ ਕਾਰਵਾਈ ਕਰਨੀ ਚਾਹੀਦੀ ਹੈ